ਕਰਦੇ ਆ ਕਿ 16 ਫਰਵਰੀ ਨੂੰ ਆਪਣੀਆਂ ਦੁਕਾਨਾਂ ਬੰਦ ਰੱਖਣੀਆਂ ਹਨ 16 ਫਰਵਰੀ ਨੂੰ ਭਾਰਤ ਬੰਦ ਦਾ ਸੱਦਾ ਹੈ ਜੋ ਕਿ ਮੋਦੀ ਸਰਕਾਰ بار بار ਕਾਲੇ ਕਾਨੂੰਨ ਲਿਆ ਰਹੀ ਹੈ ਇਹ ਸਾਰਾ ਸਾਰਾ ਗਲਤ ਹਨ ਅੱਜ ਕਿਸਾਨ ਮਜ਼ਦੂਰਾਂ ਸਾਥ ਇਹ ਜੋ ਕਾਲੇ ਕਾਨੂੰਨ ਮੋਦੀ ਲਿਆ ਰਿਹਾ ਹੈ ਇਹ ਸਿਰਫ ਕਿਸਾਨ ਮਜ਼ਦੂਰਾਂ ਪਰ ਨਹੀਂ ਲਾਗੂ ਹੁੰਦੇ ਇਹ ਸਾਰੇ ਆਮ ਆਮ ਲੋਕਾਂ ਕੋਲ ਵੀ ਉਵੇਂ ਲਾਗੂ ਹੁੰਦੇ ਹਨ ਜੋ ਕਿ ਹਮ 10 ਸਾਲ ਜਿੰਦਾਬਾਦ ਜਿੰਦਾਬਾਦ ਵਾਦੀ ਸਰਕਾਰ ਮੁਰਦਾਬਾ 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 ਸਰਕਾਰੇ ਤੇਰੀ ਤੱਕੇ ਚਾਹੀ ਨਹੀਂ ਚਲੇਗੀ ਨਹੀਂ ਚਲੇਗੀ ਨਹੀਂ ਚਲੇਗੀ ਵਾਦੀਆ ਸਰਕਾਰਾ ਮੁਰਦਾਬਾ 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 ਸਾਰੇ ਕਾਨੂੰਨ ਡਰਾਈਵਰਾਂ ਦੇ ਖਿਲਾਫ ਲਿਆਂਦੇ ਰੱਦ ਕਰੋ ਰੱਦ ਕਰੋ ਰੱਦ ਕਰੋ ਜੈਪ ਵਾਲੇ ਮੀਟਰ ਲਾਉਣੇ ਬੰਦ ਕਰੋ ਬੰਦ ਕਰੋ ਬੰਦ ਕਰੋ ਵਾਦੀ ਸਰਕਾਰ ਮੁਰਦਾਬਾ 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 ਮਜ਼ਦੂਰ ਦਾ ਕਰਜਾ ਮਾਫ ਕਰੋ ਮਾਫ ਕਰੋ ਮਾਫ ਕਰੋ ਸਾਡੀਆਂ ਮੰਗਾਂ ਪੂਰ ਗੈਰਾਂ ਮਾਗੇ ਮਾਫ ਕਰਮਾਗੇ ਪੂਰਾਗੇ ਮੰਗਾਗੇ ਰਾਗੇ ਰਾਂਗੇ ਆਪਣੀਆਂ ਮੰਗਾ ਮਨਾ ਤੇ ਰਾਂਗੇ ਮਨਾਗੇ ਰਾਂਗੇ ਵਾ ਤੇ ਰਾਂਗੇ ਮਾੜੀਆਂ ਸਰਕਾਰਾਂ ਮਰਦਾਬਾ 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 ਹਾਂਜੀ ਬਾਏ ਗੁਰਜੀ ਦਾ ਖਾਲਸਾ ਬਾਏ ਗੁਰਜੀ ਦੀ ਫਤਿਹ ਅੱਜ ਆਸ ਸਰਕਾਰ ਨੇ ਸਾਡੇ ਡਰਾਈਵਰ ਭਰਾਵਾਂ ਦੇ ਖਿਲਾਫ ਬਹੁਤ ਮਾੜਾ ਕਾਨੂੰਨ ਲਿਆਉਣ ਜਾ ਰਹੀ ਆ ਤੇ ਪਿੰਡਾਂ ਦੇ ਵਿੱਚ ਟੈਪ ਵਾਲੇ ਮੀਟਰ ਜਦੋਂ ਇਹ ਦਿੱਲੀ ਤੋਂ ਉੱਠੇ ਸੀਗੇ ਉਦੋਂ ਇਹ ਸਰਕਾਰ ਨੇ ਇਹ ਗੱਲ ਕਹੀ ਸੀ ਕਿ ਅਸੀਂ ਕਾਰਪੋਰੇਟ ਘਟਾਰਿਆਂ ਨੂੰ ਫਾਇਦਾ ਪਹੁੰਚਾਉਣ ਦੇ ਲਈ ਜਿਹੜੇ ਕਾਨੂੰਨ ਲਿਆਉਣਾ ਚਾਹੁੰਦੇ ਪਿਛਲੇ ਵਾਲੋ ਅਸੀਂ ਨਹੀਂ ਲਿਆਵਾਂਗੇ ਆ ਜੋ ਕਾਨੂੰਨ ਮੁੜ ਕੇ ਦੁਬਾਰਾ ਲਾਗੂ ਕਰਦੇ ਸਰਕਾਰ ਤੁਲੀ ਜਾ ਸਾਡਾ ਕਿਸਾਨ ਤੇ ਮਜ਼ਦੂਰ ਦਾ ਕਰਜ਼ਾ ਇਹ ਕਰਜ਼ਾ ਸਾਡੇ 'ਤੇ ਨਹੀਂ ਚੜਿਆ ਇਹ ਸਰਕਾਰਾਂ ਨੇ ਕਰਜ਼ਾ ਚੜਾਇਆ ਤਾਨੂੰ ਮਾਰੇ ਬੀਜ ਦਿੱਤੇ ਤਾਨੂੰ ਫਸਲਾਂ ਦੇ ਭਾਅ ਨਹੀਂ ਦਿੱਤੇ ਜਦੋਂ ਦੇਸ਼ ਭੁੱਖਾ ਮਰਦਾ ਸੀਗਾ ਉਹ ਲੋਇਣਾ ਨੇ ਜ਼ਰੂਰਤਾਂ ਪਾਈਆਂ ਬੀਜ ਲਿਆ ਮਾਰੇ ਬੀਜ ਲਿਆ ਲਾ ਕੇ ਦੇਖ ਤਾਨੂੰ ਉਹ ਪੋਜੀਸ਼ਨ ਤੇ ਖੜਾ ਕਰ ਦਿੱਤਾ ਜਾਂ ਸਾਡਾ ਕਿਸਾਨ ਖੁੱਦਕੱਦੀ ਕਰਦਾ ਜਾਂ ਕਿਸਾਨ ਅੱਜ ਆਪਣੇ ਬੱਚਿਆਂ ਨੂੰ ਜ਼ਮੀਨਾਂ ਵੇਚ ਕੇ ਬਾਹਰ ਨੂੰ ਭੇਜਣ ਲਈ ਮਜਬੂਰ ਹੋਇਆ ਬੈਠਾ ਆ ਇਸ ਕਰਕੇ 16 ਤਰੀਕ ਦੀ ਬੰਦੀ ਜੋ ਨਾਮ ਹੋਰ ਦੇ ਬਲੋ ਕਾ ਲਿਆ ਉਹ ਇਸ ਬੰਦ ਵਿੱਚ ਮਲਾਣ ਭਰਾਵਾਂ ਵੱਲੋਂ ਤੇ ਮਜ਼ਦੂਰ ਭਰਾਵਾਂ ਵੱਲੋਂ ਬੰਦੀ ਕਾਲ ਦਿੱਤੀ ਗਈ ਆ ਔਰ ਇਸ ਵਾਰ ਸ਼ਹਿਰ ਦੇ ਵਿੱਚ ਅਸੀਂ ਆਪਣੇ ਪੇਪਰ ਵੰਡ ਰਹੇ ਆ ਦੁਕਾਨਦਾਰ ਵੀਰਾਂ ਨੂੰ ਬੇਇਨਤੀ ਕਰ ਰਹੇ ਆ ਵੀ 16 ਫਨੀਕਲੀ ਬੰਦੀ ਕਾਲ ਜਾ ਔਰ ਵੀ ਸਾਡਾ ਸਾਥ ਦਿਓ 16 ਫਨੀਕਲੀ ਭਰਾਵਾਂ ਨੇ ਦੁਕਾਨ ਨਹੀਂ ਖੋਲਣੀ ਦੁਕਾਨਾਂ ਬੰਦ ਕਰਕੇ ਆਲੋ ਵਾਲ ਗੇਟ ਦੇ ਉੱਤੇ ਉੱਥੇ ਟ੍ਰੈਫਿਕ ਜਾਮ ਕੀਤਾ ਜਾਊਗਾ ਸਵੇਰ ਤੋਂ ਲੈ ਕੇ 4 ਵਜੇ ਤੱਕ 4 ਤੱਕ ਟ੍ਰੈਫਿਕ ਬੰਦ ਰਹਿਣਾ ਆ ਹੋਰ ਹੱਥਾਂ ਦੇ ਬੇਇਨਤੀ ਕਰ ਰਹੇ ਆ ਬਾਕੀ ਮੇਰਾ ਵੀਰ ਮਨੋਰ ਸਿੰਘ ਜੀ ਇਹ ਤੁਹਾਨੂੰ ਦੱਸ ਦੇਵੇ ਬਾਏ ਤੁਸੀਂ ਘਰ ਜਾਓ ਸਾਹਿਬ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਬੋਲੇ ਅੱਜ ਅਸੀਂ ਸ਼ਹਿਰ ਦੇ ਵਿੱਚ ਅਨਾਉਂਸਮੈਂਟ ਕਰਕੇ 16 ਤਰੀਕ ਨੂੰ ਜਿਹੜਾ ਭਾਰਤ ਬੰਦ ਆ ਉਹਦੇ ਲਈ ਸੱਦਾ ਦੇ ਰਹੇ ਹਾਂ ਵੀ ਉਸ ਦਿਨ ਦੁਕਾਨਾਂ ਬੰਦ ਰੱਖਿਓ ਸਾਰੇ ਕਾਰੋਬਾਰ ਬੰਦ ਰੱਖਿਓ ਇਹ ਜਿਹੜਾ ਭਾਰਤ ਬੰਦ ਆ ਇਹਦੇ ਟ੍ਰੇਡ ਯੂਨੀਅਨ ਸਾਰੇ ਭਾਰਤ ਦੀਆਂ ਪਹਿਲਾਂ ਹੜਤਾਲ ਦਾ ਸੱਦਾ ਦੇ ਚੁੱਕੀਆਂ ਜਿੰਨੇ ਵੀ ਟੱਕ ਪ੍ਰਾਵਾ ਟੱਕ ਪ੍ਰਾਵਾ ਬੱਸਾਂ ਵਾਲੇ ਆ ਜਾਂ ਹਰ ਇੱਕ ਗੱਡੀ ਵਾਲਾ ਜਿਹੜਾ ਡਰਾਈਵਰ ਆ ਉਹਨਾਂ ਦੇ ਜਿਹੜੇ ਖੋਪੇ ਗਏ ਕਾਨੂੰਨ ਵੀ 7 ਲੱਖ ਰੁਪਈਆ ਜਮਾਨਾ 10 ਸਾਲ ਗਿਆ ਦਾ ਉਹਦੇ ਖਿਲਾਫ ਵੀ ਤੇ ਜੋ ਸਾਡੇ ਤੇ ਦਿੱਲੀ ਸਾਡੇ ਨਾਲ ਫਾਇਦਾ ਕੀਤਾ ਹੈ ਇਲੈਕਟ੍ਰੀਕ ਰੂਪ ਤੇ ਉਹ ਮੋਦੀ ਸਰਕਾਰ ਅਜੇ ਤਾਈਂ ਨਹੀਂ ਮੰਨੀ ਉਹਦੇ ਵਿੱਚ ਸੀਗਾ ਵੀ ਜਿਹਨਾਂ ਤੇ ਕੇਸ ਬਣੇ ਆ ਉਹ ਵਾਪਸ ਲਵਾਂਗੇ ਔਰ ਜਿਹੜੇ ਚੈਪ ਵਾਲੇ ਮੀਟਰ ਨਹੀਂ ਲਾਵਾਂਗੇ ਲਕੀਪੋਰਟੀ ਦੀ ਵਾਲਾ ਜਿਹੜਾ ਮਸਲਾ ਉਹ ਅਜੇ ਸਾਡੇ ਸਾਡੇ ਦੇ ਖਜ਼ਾਨੇ ਦੇ ਜਿਹੜਾ ਵਾ ਕੇਸ ਪਾਇਆ ਉਹ ਬਾਅਦਸ ਲੈਣੇ ਚਾਹੀਦੇ ਤੇ ਜਿਨ੍ਹਾਂ ਨੇ ਕਤਲ ਕੀਤੇ ਆ ਜਿਹਨਾਂ ਸ਼ਹੀਦ ਕੀਤੇ ਸਾਡੇ ਕਿਸਾਨ ਉਹਨਾਂ ਨੂੰ 60 ਸਿਜਾਵਾਂ ਮਿਲੀਆਂ ਚਾਹੀਦੀਆਂ ਔਰ 10000 ਕਿਸਾਨਾਂ ਤੇ ਮਜ਼ਦੂਰਾਂ ਦਾ ਜਿਹੜਾ ਪੈਨਸ਼ਨ ਸਕੀਮ ਚਾਹੀਦੀ ਆ ਮਹੀਨੇ ਦੀ 10000 ਔਰ ਜਿਹੜਾ ਸੁਆਮੀ ਨਾਸਨ ਦੀ ਕੋਰਟ ਮੁਤਾਬਕ ਐਮ ਐਸ ਪੀ ਜਿਹੜੀ ਆ ਸੀਡੂ ਪਲਸ ਦੇ ਆਧਾਰ ਤੇ ਜਿਹੜੀ ਆ ਹਰ ਇੱਕ ਫਸਲ ਸਾਫੀ ਤੋਂ ਲੈ ਕੇ ਸਾਰੀਆਂ ਫਸਲਾਂ ਜਿਹੜੀਆਂ ਚੁੱ ਕਰਨ ਦੀ ਗਰੰਟੀ ਦਿੱਤੀ ਜਾਵੇ ਇਹਨਾਂ ਗੱਲਾਂ ਨੂੰ ਲੈ ਕੇ 16 ਤਰੀਕ ਨੂੰ ਭਾਰਤ ਬੰਦ ਕਰ ਰਹੇ ਆ ਤੇ ਸਾਰਿਆਂ ਨੂੰ ਅਪੀਲ ਕਰ ਰਹੇ ਆ ਤੇ ਉਸ ਦਿਨ ਸਾਰੇ ਕਾਰੋਬਾਰ ਬੰਦ ਰੱਖਿਓ ਕੋਈ ਟ੍ਰੈਫਿਕ ਨਾ ਚੱਲੇ ਕੋਈ ਦੁਕਾਨ ਨਾ ਖੁੱਲੇ ਕੋਈ ਪਿੰਡਾਂ ਦੇ ਵਿੱਚ ਕੋਈ ਕੰਮ ਤੇ ਨਾ ਜਾਵੇ ਸਾਰੇ ਇਸ ਰੋਸ ਦੇ ਵਿੱਚ ਸੈਂਟਰ ਸਰਕਾਰ ਦੇ ਖਿਲਾਫ ਇਕੱਠੇ ਕੰਮ ਹੀ ਅੱਜ ਐਨੌਂਸ ਵਿੱਚ ਕਰਦੇ ਜਿਹੜਾ 13 ਤਰੀਕ ਨੂੰ ਜਿਹੜਾ ਧਰਨਾ ਲਗਾਇਆ ਜਾ ਰਿਹਾ ਦਿੱਲੀ ਦੇ ਵਿੱਚ ਉਹਦੇ ਬਾਰੇ ਕੀ ਕਹਿਣਾ ਚਾਹੋਗੇ ਦੇਖੋ ਕਿਸਾਨ ਜ세 ਬੰਦਿਆ ਇੱਕ ਗਰੁੱਪ ਜਿਹੜਾ ਵਾ ਉਹ 13 ਤਰੀਕ ਨੂੰ ਜਿਹੜਾ ਇੱਥੇ ਰੰਤਨ ਸੱਦਾ ਦਿੱਤਾ ਉਹਨਾਂ ਨੇ ਜਾਣਾ ਕੋ ਜਾ ਰਹੇ ਆ ਅਸੀਂ ਜਿਹੜੀਆਂ ਆ ਸੰਯੁਕਤ ਕਿਸਾਨ ਮੋਰਚੇ ਆ ਜੀ ਪੰਜਾਬ ਦੇ ਵਿੱਚ 37 ਜਮ੍ਹਾਂ ਇੱਕ 36 ਕਿਸਾਨ ਜਥੇਬੰਦੀਆਂ ਭਾਰਤ ਵਿੱਚ 500 ਦੇ ਕਰੀਬ ਜਥੇਬੰਦੀ ਉਹ ਅਸੀਂ ਭਾਰਤ ਪੰਥ ਕਰ ਰਹੇ ਆ ਉਹ ਤੋਂ ਬਾਅਦ ਚੈਰੀ ਕਰਕੇ ਕੋਈ ਦਿੱਲੀ ਵਾਲਾ ਪ੍ਰੋਗਰਾਮ ਕਰਾਂਗੇ ਦਿੱਲੀ ਵਾਲੇ ਤੁਹਾਡਾ ਤੁਸੀਂ ਕੋਚ ਕਰੋਗੇ ਕਿ ਨਹੀਂ ਕਰੋਗੇ ਅਸੀਂ ਕਹਿੰਦੇ ਜਿਹੜੇ ਜਾ ਰਹੇ ਠੀਕ ਆ ਪਰ ਉਹ ਅਜੇ ਪੂਰੀ ਤਿਆਰੀ ਕਰਕੇ ਜਾਣਾ ਚਾਹੀਦਾ ਤੇ ਜੋ ਜਾ ਰਹੇ ਅਸੀਂ ਤਾਂ ਸੰਯੁਕਤ ਮੋਰਚੇ ਦੇ ਹੱਥ ਤੇ ਜਿਹੜਾ ਸਾਡਾ ਸਿੱਧਾ ਵਾ ਭਾਰਤ ਬੰਦ ਦਾ 16 ਤਰੀਕ ਨੂੰ ਲਾਂਬਨ ਦੀ ਕਰ ਰਿਹਾ ਕਿਸਾਨ ਤੇ ਮਜ਼ਦੂਰ ਇਕੱਠੇ ਹੋ ਕੇ ਜਿਹੜਾ ਜਿਹੜਾ ਦਿੱਲੀ ਨੂੰ ਕੋਚ ਕਰ ਰਿਹਾ ਹੈਗਾ ਵਾ ਤੁਹਾਡੇ ਕਿਸਾਨ ਜਥੇਬੰਦੀਆਂ ਉਹ ਕਿਹੜੀਆਂ ਹੈਗੀਆਂ ਵਾ ਤੇ ਤੁਹਾਡੀ ਕਿਹੜੀ ਹੈਗੀ ਆ ਦੇਖੋ ਉਹ ਚ ਭੱਡੀਆਂ ਜਥੇਬੰਦੀਆਂ ਤੋਂ ਇੱਕ ਸਿੱਧੂ ਭੋਰਿਆ ਡਿਗਰੀ ਸੰਧਿਆ ਇੱਕ ਸਰਵਣ ਪ੍ਰਦੇਸ਼ ਜਿਹੜਾ ਕਾਮਨੀ ਨੂੰ ਸੁਧਾਰ ਕੇ ਬਿਠਿਆ ਉਹ ਦੂਜਿਆਂ ਦਾ ਨਾਲ ਚੋਂ ਨੂੰ ਜੇ ਕੋਈ ਦਾ ਜੇ ਨਹੀਂ ਹੋਉਂਦੀ ਆ ਉਹ ਜਾ ਸਕਦਾ